ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਅੱਜ ਫੇਰ ਅਸੀਂ ਤੁਹਾਡੇ ਮਨੋਰੰਜਨ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਤੇ ਅੱਜ ਫਿਰ ਆਪਾਂ ਹੁਣ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਜਿਹੜਾ ਸੁੱਤੜੇ ਲੋਕ ਜਗਾਉਂਦਾ ਈ। ਹੱਥ ਸਬਜ਼ ਖੁੰਡੀ ਮੋਢੇ ਸੁੱਟਿਆ ਪੂਰਾ, ਹੱਥ ਸਬਜ਼ ਖੁੰਡੀ ਮੋਢੇ ਸੁੱਟਿਆ ਪੂਰਾ, ਰਾਂਝਾ ਮੱਝੀਆਂ ਚਾਰਨ ਜਾਂਵਦਾ ਈ। ਮੱਝੀਆਂ ਚਾਰਦੇ ਨੂੰ ਠਾਣੇ ਸੱਦ ਹੋਈ, ਮੱਝੀਆਂ ਚਾਰਦੇ ਨੂੰ ਠਾਣੇ ਸੱਦ ਹੋਈ, ਤੇਰੀ ਮਿਲਖ ਭਰਾਵਾਂ ਨੇ ਵੰਡ ਲਈ। ਹੱਥ ਸਬਜ਼ ਖੁੰਡੀ ਮੋਢੇ ਸੁੱਟਿਆ ਪੂਰਾ, ਹੱਥ ਸਬਜ਼ ਖੁੰਡੀ ਮੋਢੇ ਸੁੱਟਿਆ ਪੂਰਾ, ਰਾਂਝਾ ਮਿਲਖ ਵੰਡਾਵਣ ਜਾਂਵਦਾ ਈ। ਮਿਲਖ ਬਾਪ ਦਾਦੇ ਦੀ ਵੰਡਣੇ ਨੂੰ, ਮਿਲਖ ਬਾਪ ਦਾਦੇ ਦੀ ਵੰਡਣੇ ਨੂੰ, ਪੈਂਚ ਸੱਦ ਕਈਆਂ ਨੇ ਕੱਛ ਪਾਈ।
ਜਿੱਥੇ ਦੱਬ ਤੇ ਸਰਕੜਾ ਉੱਗਿਆ ਸੀ, ਜਿੱਥੇ ਦੱਬ ਤੇ ਸਰਕੜਾ ਉੱਗਿਆ ਸੀ, ਉਹੀ ਜਿੰਮੀ ਰਾਂਝੇ ਦੀ ਵੰਡ ਆਈ। ਹਲ ਵਾਹੁੰਦੇ ਦੇ ਹੱਥਾਂ ਵਿੱਚ ਪਏ ਛਾਲੇ, ਹਲ ਵਾਹੁੰਦੇ ਦੇ ਹੱਥਾਂ ਵਿੱਚ ਪਏ ਛਾਲੇ, ਉਹਦਾ ਬੰਦੋ ਹੀ ਬੰਦ ਸਹਾਉਂਦਾ ਈ। ਰਾਂਝੇ ਘਰ ਛੱਡਿਆ ਨਾਲੇ ਜਿੰਮੀ ਛੱਡੀ, ਰਾਂਝੇ ਘਰ ਛੱਡਿਆ ਨਾਲੇ ਜਿੰਮੀ ਛੱਡੀ, ਉਹ ਤਾਂ ਪੱਤਣਾ ਵੱਲ ਸਿਧਾਉਂਦਾ ਈ। ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਜਿਹੜਾ ਸੁੱਤੜੇ ਲੋਕ ਜਗਾਉਂਦਾ ਈ।
ਹਾਂਜੀ ਦੋਸਤੋ, ਅੰਤਾਂ ਦੀ ਗਰਮੀ ਦੇ ਵਿੱਚ ਅਸੀਂ ਇਹ ਲੋਕ ਗੀਤ ਤੁਹਾਨੂੰ ਸੁਣਾਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਭਾਵੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਅਸੀਂ ਕੋਸ਼ਿਸ਼ ਕੀਤੀ ਥੋੜ੍ਹਾ ਜਿਹਾ ਵੱਖਰਾ ਗਾਉਣ ਦੀ ਤੇ ਹੀਰ ਰਾਂਝੇ ਵਾਲਾ ਜਿਹੜਾ ਲੋਕ ਗੀਤ ਆ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕੀਤੀ। ਸਾਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਪਸੰਦ ਕਰੋਗੇ, ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਪੂਰ ਪਾਓਗੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।